ਹਜੇ ਤੱਕ ਭਾਜਪਾ ਨੂੰ ਕੋਈ ਕ੍ਰੈਡੀਬਲ ਚਿਹਰਾ ਨਹੀਂ ਮਿਲਿਆ ਹੈ ਜਿਸ ਨੂੰ ਪੰਜਾਬ ਦੇ ਵਿੱਚ ਪੇਸ਼ ਕੀਤਾ ਜਾ ਸਕੇ ਕਿ ਇਹ ਭਾਜਪਾ ਦਾ ਪ੍ਰਧਾਨ ਹੈ, ਭਾਜਪਾ ਦਾ ਆਉਣ ਵਾਲਾ ਮੁੱਖ ਮੰਤਰੀ ਹੋਏਗਾ। ਉੱਥੇ ਵੀ ਕਈ ਕੋਸ਼ਿਸ਼ਾਂ ਹੋਈਆਂ ਨੇ, ਕਈ ਚਿਹਰਿਆਂ ਨੂੰ ਟਰਾਈ ਕੀਤਾ ਗਿਆ ਹੈ। ਸੁਨੀਲ ਜਾਖੜ ਨੂੰ ਪ੍ਰਧਾਨ ਲਾਇਆ ਗਿਆ, ਅਮਰਿੰਦਰ ਸਿੰਘ ਨੂੰ ਲਿਆਂਦਾ ਗਿਆ, ਹੁਣ ਵਾਪਸ ਫੇਰ ਇੱਕ ਵਾਰ ਅਮਰਿੰਦਰ ਸਿੰਘ ਨੂੰ ਦੁਬਾਰਾ ਐਕਟਿਵ ਕੀਤਾ ਗਿਆ ਹੈ। ਸ਼ਾਇਦ ਕੋਈ ਹੋਰ ਚਿਹਰਾ ਭਾਜਪਾ ਨੂੰ ਲੱਭ ਨਹੀਂ ਰਿਹਾ ਹੈ। ਭਾਜਪਾ ਨੇ ਬੜੀ ਕੋਸ਼ਿਸ਼ ਕੀਤੀ ਕਿ ਪ੍ਰੋਮੀਨੈਂਟ ਸਿੱਖ ਚਿਹਰਾ ਅਜਿਹਾ ਮਿਲ ਜਾਏ ਜਿਸ ਨੂੰ ਪ੍ਰੋਜੈਕਟ ਕੀਤਾ ਜਾ ਸਕੇ, ਲੇਕਿਨ ਹਜੇ ਤੱਕ ਉਸ ਦੇ ਵਿੱਚ ਭਾਜਪਾ ਸਫਲ ਨਹੀਂ ਹੋ ਸਕੀ ਹੈ। ਕੋਈ ਵੀ ਵੱਡਾ ਚਿਹਰਾ ਜਿਹੜਾ ਪੈਨ ਪੰਜਾਬ ਫੋਲੋਇੰਗ ਰੱਖਦਾ ਹੋਵੇ, ਜਿਹਦੇ ਪਿੱਛੇ ਲੋਕ ਤੁਰ ਸਕਣ, ਉਸ ਤਰ੍ਹਾਂ ਦਾ ਭਾਜਪਾ ਨੂੰ ਹਜੇ ਤੱਕ ਪੰਜਾਬ ਵਿੱਚ ਮਿਲ ਨਹੀਂ ਸਕਿਆ। ਰਵਨੀਤ ਬਿੱਟੂ ਨੂੰ ਵੀ ਪੇਸ਼ ਕੀਤਾ ਜਾਂਦਾ ਰਿਹਾ ਹੈ ਇੱਕ ਸਿੱਖ ਚਿਹਰੇ ਦੇ ਤੌਰ ਤੇ, ਲੇਕਿਨ ਕੀ ਰਵਨੀਤ ਬਿੱਟੂ ਦੀ ਰਾਜਨੀਤਿਕ ਕੱਦ ਕਾਠੀ ਇੰਨੀ ਵੱਡੀ ਹੈ ਕਿ ਉਹ ਪੰਜਾਬ ਦਾ ਮੁੱਖ ਮੰਤਰੀ ਬਣ ਸਕੇ ਜਾਂ ਲੋਕ ਉਸ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਦੇਖਦੇ ਹੋਣ ਕਿ ਹਾਂ, ਇਹ ਆਦਮੀ ਜਾਂ ਇਹ ਲੀਡਰ ਪੰਜਾਬ ਦਾ ਮੁੱਖ ਮੰਤਰੀ ਹੋ ਸਕਦਾ ਹੈ? ਇਹ ਠੀਕ ਹੈ ਕਿ ਉਹ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਹੈ, ਉਹਨਾਂ ਦੇ ਪਰਿਵਾਰ ਦਾ ਵੀ ਰਾਜਨੀਤਿਕ ਪਿਛੋਕੜ ਕਾਫੀ ਪੁਰਾਣਾ ਹੈ। ਬੇਅੰਤ ਸਿੰਘ ਦੇ ਨਾਮ ਦੇ ਉੱਤੇ ਵੋਟਾਂ ਮੰਗੀਆਂ ਜਾ ਸਕਦੀਆਂ ਨੇ, ਲੇਕਿਨ ਬੇਅੰਤ ਸਿੰਘ ਦੀ ਲੈਗੇਸੀ ਨੂੰ ਕਾਂਗਰਸ ਇੰਨੀ ਜਲਦੀ ਛੱਡ ਦੇਵੇਗੀ, ਇਹ ਵੀ ਨਹੀਂ ਹੋ ਸਕਦਾ।